ਇੱਕ ਜਿਗ੍ਹਾ ਆਵਾਜ਼ਾਂ ਸ੍ਰੀ ਆਨੰਦਪੁਰ ਸਾਹਿਬ ਦਾ ਕਿਲਾ ਉਹ ਧਰਤੀ ਜਿੱਥੇ ਇੱਕ ਪਾਸੇ ਕੀਰਤਨ ਦੀਆਂ ਸਰੀਲੀਆਂ ਧੁਆਂ ਗੁਜਦੀਆਂ ਸਨ ਦੂਜੇ ਪਾਸੇ ਤਲਵਾਰਾਂ ਦੀਆਂ ਝੰਕਾਰਾਂ ਪਹਾੜੀ ਰਾਜਿਆਂ ਤੇ ਮੁਗਲ ਫੌਜਾਂ ਨੇ ਕਈ ਮਹੀਨੇ ਤੱਕ ਇਸ ਕਿਲੇ ਨੂੰ ਘੇਰਾ ਪਾਈ ਰੱਖਿਆ ਬਾਹਰੋਂ ਵੈਰੀਆਂ ਦੀ ਗਿਣਤੀ ਬੇਅੰਤ ਸੀ ਅੰਦਰੋਂ ਰਸਦਾ ਮਸਤਾਨੀਆਂ ਹੋਣ ਕੰਡੀਸ਼ਨ ਪੀਣ ਵਾਲਾ ਪਾਣੀ ਬੰਦ ਕਰ ਦਿੱਤਾ ਗਿਆ ਸੀ ਬੱਚਿਆਂ ਦੇ ਹੰਸੋ ਹਸੂ ਕਰਦੇ ਮੂੰਹ ਹੁਣ ਭੁੱਖ ਨਾਲ ਸੁੱਕਦੇ ਜਾ ਰਹੇ ਸਨ ਪਰ ਫਿਰ ਵੀ ਚੜ੍ਹਦੀ ਕਲਾ ਦੇ ਨਾਲ ਸਭ ਅਜੇ ਵੀ ਅਡੋਰ ਸਨ ਇਸ ਘੜੀ ਸਿੱਖਾਂ ਨੂੰ ਬੇਨਤੀ ਭਾਵ ਨਾਲ ਮਾਤਾ ਗੁਜਰੀ ਜੀ ਵੱਲ ਦੇਖਿਆ ਉਹਨਾਂ ਨੂੰ ਲੱਗਿਆ ਕਿ ਮਾ ਦਾ ਬਚਨ ਗੁਰੂ ਜੀ ਲਈ ਸੱਚਾ ਹੁਕਮ ਹੋਣੇਗਾ ਸੰਗਤਾਂ ਨੇ ਬੇਨਤੀ ਕੀਤੀ ਮਾਤਾ ਜੀ ਵੈਰੀਆਂ ਨੇ ਕਸਮਾਂ ਖਾ ਕੇ ਗਿਲਾ ਛੱਡਣ ਦੀ ਗੱਲ ਕੀਤੀ ਹੈ ਹੁਣ ਸਾਨੂੰ ਇਹ ਘੇਰਾ ਤੋੜ ਕੇ ਬਾਹਰ ਨਿਕਲਣਾ ਚਾਹੀਦਾ ਹੈ ਮਾਤਾ ਗੁਜਰੀ ਜੀ ਜੋ ਸਦਾ ਸਹਿਨਸ਼ੀਲਤਾ ਦੇ ਸਿਆਣਪ ਦੀ ਮੂਰਤ ਸਨ ਨੇਕਮ ਵੀਰ ਦਾ ਨਾਲ ਗੁਰੂ ਜੀ ਨੂੰ ਇਸ ਬੇਨਤੀ ਦੋਜਨ ਕੀਤੀ ਗੁਰੂ ਜੀ ਨੇ ਬੜੀ ਧੀਰਜ ਨਾਲ ਉੱਤਰ ਦਿੱਤਾ ਇਸ ਖਸਮਾ ਖਾਣ ਵਾਲੇ ਪਹਾੜੀ ਰਾਜੇ ਤੇ ਮੁਗਲ ਅੱچھے ਨਹੀਂ ਇਹਨਾਂ ਦੇ ਦਿਲਾਂ ਵਿੱਚ ਫਰੇ ਭਰਿਆ ਹੋਇਆ ਹੈ ਇਸ ਗੱਲ ਨੂੰ ਸਿੱਧ ਕਰਨ ਲਈ ਗੁਰੂ ਜੀ ਨੇ ਇੱਕ ਜੋਇਨਾ ਬਣਾਈ ਤੇ ਕੋਈ ਬਲਦਾ ਪਿੱਛੇ ਗੱਡੇ ਲਾ ਕੇ ਗੱਡੀਆਂ ਵਿੱਚ ਫਟੇ ਪੁਰਾਣੇ ਕੱਪੜੇ ਨਾਲ ਢਾਕੇ ਕਿਲੇ ਦਰਵਾਜ਼ਿਆਂ ਤੋਂ ਬਾਹਰ ਛੱਡਿਆ ਗਿਆ ਲੈ ਜਿਵੇਂ ਹੀ ਉਹਨਾਂ ਗੱਡਿਆਂ ਵੱਲ ਦੇਖਣਾ ਸੋਚੇ ਕਿ ਗੱਡਿਆਂ ਵਿੱਚ ਗੁਰੂ ਘਰ ਦਾ ਕੀ ਕੀ ਸਮਾਨ ਆ ਰਿਹਾ ਹੋਵੇਗਾ ਗੱਡੇ ਵੇਖਦੇ ਹੀ ਉਹਨਾਂ ਦੀਆਂ ਕਸ਼ਮਾ ਹਵਾ ਹੋ ਗਈਆਂ ਉਹਨਾਂ ਨੇ ਗੱਡੇ ਉੱਤੇ ਹਮਲਾ ਕਰ ਦਿੱਤਾ ਪਰ ਉਹਨਾਂ ਦੇ ਹੱਥ ਕੁਝ ਨਹੀਂ ਆਇਆ ਇਹ ਦ੍ਰਿਸ਼ ਬੇਨਤੀ ਕਰਤਾ ਸਿੱਖ ਸਿੱਖਾਂ ਨੂੰ ਸਪਸ਼ਟ ਕਰ ਗਿਆ ਕਿ ਗੁਰੂ ਦੀ ਸੋਚੀ ਸੱਚੀ ਹੈ ਮਾਦਾ ਕੋਈ ਨਹੀਂ ਨੇ ਆਪਣੇ ਹੀ ਨੇਤਰਾਂ ਨਾਲ ਦੇਖਿਆ ਕਿ ਆ ਗੇਰਾ ਰਾਖ ਨੌਕਾ ਹੈ ਪਰ ਉਹਨਾਂ ਦੇ ਹੌਸਲੇ ਵਿੱਚ ਕੋਈ ਘਾਟ ਨਹੀਂ ਆਈ ਉਹਨਾਂ ਨੇ ਚੜ੍ਹਦੀ ਕਲਾ ਨਾਲ ਗੁਰੂ ਜੀ ਦੇ ਫੈਸਲੇ ਨੂੰ ਸੰਜੋਗ ਦਿੱਤਾ ਕਿਰੇ ਦੇ ਅੰਦਰ ਦਿਨ ਤੇ ਰਾਤ ਦੀ ਜ਼ਿੰਦਗੀ ਜੰਗੀ ਬਣੀ ਗਈ ਸੀ ਮਾਤਾ ਗੁਜਰੀ ਜੀ ਹਰ ਰੋਜ਼ ਬੱਚਿਆਂ ਤੇ ਸੰਗਤਾਂ ਨੂੰ ਧੀਰ ਦੀ ਦੇ ਕੇ ਅਰਦਾਸ ਕਰਦੇ ਕਦੇ ਹੌਸਲੇ ਬਣਦੇ ਪੁੱਤਰੋ ਭੁੱਖ ਤੇ ਪਿਆਸ ਤੁਹਾਨੂੰ ਕਮਜ਼ੋਰ ਨਹੀਂ ਕਰ ਸਕਦੇ ਤਾਂ ਉਹ ਨਹੀਂ ਲੜਨ ਵਾਲਾ ਕਦੇ ਨਹੀਂ ਹਾਰਦਾ ਇਸੇਰੇ ਦੇ ਦੌਰਾਨ ਮਾਤਾ ਗੁਜਰੀ ਜੀ ਨੇ ਇੱਕ ਮਾਂ ਵਾਂਗ ਨਹੀਂ ਇੱਕ ਯੋਧੇ ਵਾਂਗ ਆਪਣਾ ਫਰਜ਼ ਨਿਭਾਇਆ ਉਹਨਾਂ ਸਿਰਫ ਬੱਚਿਆਂ ਦੀ ਸੰਭਾਲ ਨਹੀਂ ਕੀਤੀ ਸਗੋਂ ਸਿੱਖਾਂ ਦੇ ਮਾਣਾ ਵਿੱਚ ਭਰੋਸਾ ਤੇ ਹਿੰਮਤ ਦੀ ਜੋਤ ਨੂੰ ਜਾਦੇ ਰੱਖਿਆ ਸੀ ਰੇਰਾਲਪੁਰ ਸਾਹਿਬ ਦੀਆਂ ਉਹ ਘੜੀਆਂ ਜਿੱਥੇ ਹਰ ਪਲ ਮੌਤ ਦਾ ਸਾਯਾ ਸੀ ਉੱਥੇ ਮਾਤਾ ਗੁਜਰੀ ਜੀ ਅਧਿਆਤਮਕ ਰੋਸ਼ਨੀ ਦੇ ਰੂਪ ਵਿੱਚ ਪ੍ਰਗਟ ਹੋਏ ਉਹਨਾਂ ਦੀ ਪ੍ਰੇਰਣਾ ਨਾਲ ਹੀ ਸਿੱਖਾ ਨੇ ਉਹ ਸਾਰਾ ਸੰਕਟ ਹਸਾਰਿਆ ਅੰਤ ਵਿੱਚ ਜਦੋਂ ਕਿਲਾ ਛੱਡਣ ਦਾ ਸਮਾਂ ਆਇਆ ਹਰ ਕੋਈ ਜਾਣਦਾ ਸੀ ਕਿ ਇਹ ਯਾਤਰਾ ਇੱਕ ਨਵੇਂ ਅਧਿਆਏ ਦੀ ਸ਼ੁਰੂਆਤ ਹੈ ਮਾਤਾ ਗੁਜਰੀ ਜੀ ਨੇ ਕਿਸੇ ਨਹੀਂ ਹੱਥਾਂ ਤੇ ਹੰਝੂ ਨਾ ਆਉ ਦਿੱਤੇ ਉਹ ਜਾਣਦੇ ਸਨ ਕਿ ਇਹ ਰਾਹ ਔਖਾ ਹੈ ਪਰ ਇਹ ਧਰਮ ਦਾ ਰਾਹ ਹੈ ਅਨੰਦਪੁਰ ਦਾ ਘੇਰਾ ਸਿਰਫ ਇੱਕ ਯੁੱਧ ਨਹੀਂ ਸੀ ਸਗੋਂ ਇਹ ਧਰਮ ਅਤੇ ਹੌਸਲੇ ਦੀ ਲੜਖੀ ਸੀ ਸਾਡੇ ਸਮਾਜਾ ਕੋਈ ਵੀ ਜੀਤ ਨਹੀਂ ਹੈ ਅਨਸ਼ੀਲਤਾ ਤੇ ਸਿਆਣਪ ਨੇ ਸਾਰੀ ਸੰਗਤ ਨੂੰ ਨਵਾਂ ਜੈਵਾ ਦਿੱਤਾ ਉਹ ਕਿਹੜੀਆਂ ਦੀਆਂ ਇੱਟਾਂ ਦੇ ਵਿਚਕਾਰ ਇੱਕ ਮਾਂ ਹੀ ਨਹੀਂ ਸਨ ਇੱਕ ਜਗ ਦੀ ਜੋਤ ਸਾਜੋ ਸਦਾ ਲਈ ਇਤਿਹਾਸ ਵਿੱਚ ਰੋਸ਼ਨ ਰਹੀ